ਅਜਨਾਲਾ ਵਿਖੇ ਨਗਰ ਪੰਚਾਇਤ ਅਜਨਾਲਾ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਨਿੱਜਰ ਦੇ ਘਰ ਪਹੁੰਚੇ ਬਿਕਰਮਜੀਤ ਮਜੀਠੀਆ ਨੇ ਜਿੱਥੇ ਉਹਨਾਂ ਦੀ ਪਤਨੀ ਦੇ ਨਾਲ ਦੁੱਖ ਸਾਂਝਾ ਕੀਤਾ, ਉੱਥੇ ਹੀ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਰੱਖੇ ਗਏ ਪ੍ਰੋਗਰਾਮ ਨੂੰ ਲੈ ਕੇ ਨਿਸ਼ਾਨੇ ਸਾਧੇ ਹਨ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸੰਦੀਪ ਪਾਠਕ ਅਤੇ ਸੁਸ਼ੀਲ ਗੁਪਤਾ ਨੂੰ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ, ਜਿਨ੍ਹਾਂ ਨੇ Punjab ਵਿਰੋਧੀ ਸਟੈਂਡ ਲਿਆ ਹੈ। ਉੱਥੇ ਹੀ ਮੁੱਖ ਮੰਤਰੀ ਦੇ ਪ੍ਰੋਗਰਾਮ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਕਿਹਾ ਕਿ ਸਰਕਾਰ ਨੇ ਡਰਾਮਾ ਰਚਿਆ ਹੈ, ਇਹ ਇੱਕ ਇਵੈਂਟ ਮੈਨੇਜਮੈਂਟ ਬਣਾ ਦਿੱਤਾ ਹੈ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੋਈ ਇਵੈਂਟ ਵਾਲੀ ਥਾਂ ਨਹੀਂ ਹੈ ਜਿੱਥੇ ਸੰਗਤਾਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਹਨ।
ਚਾਚਾ ਜੀ ਮਨਜੀਤ ਸਿੰਘ ਹੋਰਾਂ ਦੇ ਪਰਿਵਾਰ 'ਚ ਸਾਡੇ ਸਤਿਕਾਰਯੋਗ ਚਾਚੀ ਜੀ ਦਾ ਜੋ ਘਾਟਾ ਪਿਆ, ਉਹਦੇ ਵਾਸਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਸਾਕ ਸੰਬੰਧੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਬੱਚਿਆਂ ਨੇ ਬਹੁਤ ਵੱਡੀ ਸੇਵਾ ਮਾਤਾ ਜੀ ਦੀ ਕੀਤੀ ਹੈ ਔਰ ਮੈਂ ਸਮਝਦਾ ਅੱਜ ਦੇ ਜ਼ਮਾਨੇ 'ਚ ਮਾਪਿਆਂ ਦੀ ਸੇਵਾ ਜੋ ਵੀ ਕਰੂਗਾ, ਦੇਖੋ ਜਿਊਣਾ ਮਰਨਾ ਮਾਲਕ ਦੇ ਹੱਥ 'ਚ, ਮਗਰ ਜੋ ਇਨਸਾਨੀ ਫਰਜ਼ ਨੇ, ਜੋ ਬੱਚਿਆਂ ਦੀ ਜ਼ਿੰਮੇਵਾਰੀ ਆ, ਉਸ ਨੂੰ ਬਖੂਬੀ ਬੱਚਿਆਂ ਨੇ ਨਿਭਾਈ ਆ। ਮੈਂ ਸਮਝਦਾ ਇਹ ਬਹੁਤ ਜ਼ਰੂਰੀ ਅੱਜ ਦੇ ਜ਼ਮਾਨੇ 'ਚ ਇਸ ਗੱਲ ਨੂੰ ਸਮਝਣਾ ਅਤੇ ਉਸ 'ਤੇ ਅਮਲ ਕਰਨਾ। ਦੇਖੋ, ਡਿਕਟੇਟਰਸ਼ਿਪ ਹੈ, ਸੱਦਾਮ ਹੁਸੈਨ ਗੱਦਾਫੀ ਦਾ ਰਾਜ ਹੈ, ਲੋਕਤੰਤਰ ਦੀ ਤਾਂ ਗੱਲ ਕੋਈ ਨਹੀਂ। ਇਹ ਬਦਲਾਵ ਦੇ ਹਿੱਸੇ 'ਚ ਹੀ ਹੈ ਜੋ ਹਾਲਾਤ ਬਣੇ ਆ ਕਿ ਤੁਸੀਂ ਕੋਈ ਮੀਡੀਆ ਚੈਨਲ ਹੈ, ਕੋਈ ਵੀ ਹੈ, ਕੋਈ ਚਾਹੇ ਵਿਰੋਧੀ ਧਿਰ ਹੈ, ਕੋਈ ਕੋਈ ਗੱਲ ਕਰੇ ਤੇ ਉਸ ਨੂੰ ਗੱਲ ਕਰਨ 'ਚ ਪਾਬੰਦੀ ਹੈ। ਸਹੀ ਗੱਲ ਸੁਣ ਕੇ ਨਹੀਂ ਸਰਕਾਰ ਰਾਜੀ।
ਨਸ਼ਾ ਮੁਕਤ।
ਦੇਖੋ, ਸ੍ਰੀ ਹਰਿਮੰਦਰ ਸਾਹਿਬ ਨਾਲ ਜੀ ਨਿਮਾਣੇ ਹੋ ਕੇ ਸੰਗਤ ਜਾਵੇ ਤੇ ਮੈਨੂੰ ਉਹਦੇ 'ਚ ਕੋਈ ਦੁੱਖ ਨਹੀਂ, ਮਗਰ ਜਿਸ ਤਰੀਕੇ ਨਾਲ ਅੱਜ ਇੱਕ ਇਵੈਂਟ ਮੈਨੇਜਮੈਂਟ ਉੱਥੇ ਬਣਾ ਤਾ, ਉਹ ਨਹੀਂ ਚਾਹੀਦਾ ਜੀ। ਜਿੰਨੇ ਵੀ ਗੁਰੂ ਘਰ ਜਾਂਦੇ ਆ, ਔਰ ਖਾਸ ਤੌਰ 'ਤੇ ਦੇਖੋ ਅੱਜ ਜੋ ਇਹ ਸਾਰਾ ਡਰਾਮਾ ਰਚਿਆ ਗਿਆ ਸਰਕਾਰ ਵੱਲੋਂ, ਅਸਲੀਅਤ ਤਾਂ ਬਹੁਤ ਇਸ ਤੋਂ ਪਰਾਂ ਜੀ। ਅਸਲੀਅਤ ਪਿੰਡਾਂ 'ਚ ਦਿਖ ਰਹੀ ਹੈ, ਅਸਲੀਅਤ ਕਸਬਿਆਂ 'ਚ ਦਿਖ ਰਹੀ ਹੈ। ਜਿਨ੍ਹਾਂ ਬੱਚਿਆਂ ਨੂੰ ਤੁਸੀਂ ਲੈ ਕੇ ਗਏ ਹੋ, ਉਹ ਬੱਚੇ ਤਾਂ ਇਹ ਤੋਂ ਮੀਲੋਂ ਮੀਲ ਦੂਰ ਨੇ, ਕਿਉਂਕਿ ਕੋਈ ਸੱਤਵੀਂ ਦਾ, ਅੱਠਵੀਂ ਦਾ। ਜੋ ਪਿੰਡਾਂ 'ਚ ਕਸਬਿਆਂ 'ਚ ਹਾਲਾਤ ਹੈ, ਉਹਦੇ ਬਾਰੇ ਕਰ ਕੁਛ ਨਹੀਂ ਰਹੇ। ਔਰ ਮੁੱਖ ਮੰਤਰੀ ਸਾਹਿਬ ਆਪ ਅੱਗੇ ਲੱਗੇ ਆ, ਸ੍ਰੀ ਹਰਿਮੰਦਰ ਸਾਹਿਬ ਗਏ। ਔਰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਮੁੱਖ ਮੰਤਰੀ ਸਾਹਿਬ ਨੇ ਤਾਂ ਆਪ ਆਪ ਦੀ ਮਾਤਾ ਦੀ ਝੂਠੀ ਸਹੁੰ ਖਾਧੀ, ਕਿ ਉਹ ਛੱਡਣਗੇ ਨਸ਼ਾ?
ਇਸ ਲਈ ਮੈਂ ਜੇ ਇਸ ਗੱਲ ਦੇ ਮੈਨੂੰ ਠੀਕ ਨਹੀਂ ਲੱਗੀ। ਦੇਖੋ, ਇੱਕੋ ਰੰਗ ਦੀ ਪੱਗ ਬੰਨ੍ਹਣੀ, ਉਹ ਰੰਗ ਦੀ ਪੱਗ ਜਿਵੇਂ ਮੁੱਖ ਮੰਤਰੀ ਸਾਹਿਬ ਬੰਨ੍ਹਦੇ ਆ, ਔਰ ਉਸ ਨੂੰ ਸ੍ਰੀ ਹਰਿਮੰਦਰ ਸਾਹਿਬ 'ਚ ਉਸ ਨੂੰ ਇਵੈਂਟ ਬਣਾਉਣਾ। ਸ੍ਰੀ ਹਰਿਮੰਦਰ ਸਾਹਿਬ ਮੇਰਾ ਵੀ ਇਵੈਂਟ ਲਈ ਨਹੀਂ ਆ ਕਿ ਗੁਰੂ ਸਾਹਿਬ ਦੀਆਂ ਆਪ ਦੀਆਂ ਲੋਕ ਜਾਂਦੇ ਆ ਭੁੱਲਾਂ ਬਖਸ਼ਾਉਣ, ਗੁਰੂ ਸਾਹਿਬ ਦੀਆਂ ਅਸੀਸਾਂ ਬਖਸ਼ਿਸ਼ਾਂ ਲੈਣ। ਇੱਕ ਮਰਿਆਦਾ, ਇੱਕ ਲੋਕਾਂ ਦੀ ਆਸਥਾ ਹੈ। ਇਹ ਤੁਸੀਂ ਅੱਜ ਪੋਲੀਟੀਕਲ ਪਾਰਟੀ ਇਸ ਨੂੰ ਆਪਦੇ ਤਰੀਕੇ ਨਾਲ ਅੱਜ ਇਸ ਸਟੇਜ ਨੂੰ ਵਰਤ ਰਹੀ ਆ। ਮੈਂ ਉਸ ਨੂੰ ਕੋਈ ਬਹੁਤ ਸਿਆਣਾ ਫੈਸਲਾ ਨਹੀਂ ਸਮਝਦਾ।
ਬਹਿਸ ਦੀ ਚੁਣੌਤੀ ਦਿੱਤੀ ਗਈ ਸੀ ਤੇ ਸੀਐਮ ਕਹਿ ਰਹੇ ਨੇ ਕਿ ਵਿਰੋਧੀ ਭੱਜਦੇ ਦਿਖਾਈ ਦੇ ਰਹੇ।
ਇੱਕ ਨਾ ਤੁਹਾਨੂੰ ਸਾਰੇ Punjab ਵਾਲਿਆਂ ਨੂੰ ਮੈਂ ਇੱਕ ਗੱਲ ਤੋਂ ਸੁਚੇਤ ਕਰਨਾ ਚਾਹੁੰਦਾ, ਇਹ ਬਹਿਸ ਸੁਪਰੀਮ ਕੋਰਟ ਤੇ ਉੱਤੋਂ ਦੀ ਹੋ ਜਾਣੀ ਹੈ ਜੀ। ਸੁਪਰੀਮ ਕੋਰਟ 'ਚ ਤਾਂ ਤੁਸੀਂ ਸਰੈਂਡਰ ਕਰ ਰਹੇ ਹੋ। ਕੱਲ੍ਹ ਵੀ ਇੰਨਾ ਦਾ ਜਿਹੜਾ ਉਹ ਸੰਦੀਪ ਪਾਠਕ ਕਿਹੜਾ ਹੈ, ਕੱਲ੍ਹ ਬੋਲ ਕੇ ਕਹਿ ਰਿਹਾ ਕਿ ਹਾਂ ਹਰਿਆਣੇ ਨੂੰ ਪਾਣੀ ਉਹਦਾ ਮਿਲਣਾ ਚਾਹੀਦਾ। ਸੁਪਰੀਮ ਕੋਰਟ ਕਹਿੰਦੇ ਫੈਸਲਾ ਕਰ ਦੇਵੇ ਸਾਡਾ, ਅਸੀਂ ਬਹਿ ਕੇ ਕਰ ਲਾਂਗੇ, Punjab 'ਚ ਸਾਡੀ ਸਰਕਾਰ ਬਣ ਗਈ, ਹਰਿਆਣੇ 'ਚ ਬਣ ਗਈ। ਜੋ ਅਸੀਂ ਗੱਲਾਂ ਕਹਿ ਰਹੇ ਹਾਂ ਕਿ ਇਹਨਾਂ ਨੇ ਸਰੈਂਡਰ ਕਰਤਾ, ਉਹ ਆਪ ਵੀ ਫੇਰ ਬਾਰ-ਬਾਰ ਮੋਹਰ ਲਾ ਰਹੇ ਕਿ ਭਗਵੰਤ ਮਾਨ ਉਹਦੇ ਖਿਲਾਫ ਐਕਸ਼ਨ ਲਊਗਾ। ਦੇਖੋ, ਬਾਹਰਲੇ ਲੋਕ ਲਿਆ ਕੇ ਕੋਈ ਯੂਪੀ, ਬਿਹਾਰ, ਉੱਤਰਾਖੰਡ ਤੋਂ ਇੱਥੇ ਐਮਪੀ ਬਣਾਤਾ, ਉਹਨੂੰ Punjab ਦੇ ਇਸ਼ੂਜ਼ ਹੀ ਨਹੀਂ ਪਤਾ, ਉਹ Punjab ਦੀ ਗੱਲ ਹੀ ਨਹੀਂ ਕਰਦੇ। ਨਾਲ ਕੌਣ ਬੈਠਿਆ? ਸੁਸ਼ੀਲ ਗੁਪਤਾ, ਜਿਹੜਾ ਪਹਿਲਾਂ ਹੀ ਕਿਹਾ ਆਇਆ ਕਿ Punjab 'ਚ ਸਾਡੀ ਸਰਕਾਰ ਹੈ, 25 ਤੱਕ ਸਾਡੀ, 24 ਅਖੀਰ ਤੱਕ ਸਾਡੀ ਸਰਕਾਰ ਹਰਿਆਣੇ 'ਚ ਬਣ ਜਾਣੀ ਹੈ, 25 ਤੱਕ ਅਸੀਂ ਪਾਣੀ SYL ਦਾ ਕੋਨੇ-ਕੋਨੇ ਤੇ ਪਹੁੰਚਾ ਦਿਆਂਗੇ। ਕੇਜਰੀਵਾਲ ਸਾਹਿਬ ਨੇ ਸੁਪਰੀਮ ਕੋਰਟ ਲਿਖਤੀ ਦੇਤਾ ਕਿ ਅਸੀਂ ਹਰਿਆਣੇ ਦੇ ਪੱਖ ਨਾਲ ਸਹਿਮਤ ਹਾਂ, ਅਸੀਂ ਉਹ ਕਾਗਜ਼ ਵੀ ਸਾਡੀ ਪਾਰਟੀ ਨੇ ਉਹ ਜਨਤਕ ਕੀਤਾ। ਬੋਲ ਕੇ ਸੁਪਰੀਮ ਕੋਰਟ ਦੇ ਐਫੀਡੇਵਿਟ 'ਚ ਮੌਜੂਦਾ ਸਰਕਾਰ ਨੇ ਵੀ ਕਹਿ ਦਿੱਤਾ ਕਿ ਅਸੀਂ ਤਾਂ SYL ਬਣਾ ਕੇ ਰਾਜੀ ਹਾਂ, ਵਿਰੋਧੀ ਪਾਰਟੀਆਂ ਨਹੀਂ ਬਣਨੀਆਂ ਦੇਣੀ ਚਾਹੁੰਦੀਆਂ। ਇਸ ਹਾਲਾਤ 'ਚ ਕੀ ਇਹ ਡਿਬੇਟ ਲੋਕਾਂ ਦਾ ਧਿਆਨ ਭਟਕਾਊ ਨਹੀਂ? ਜਾਂ ਤਾਂ ਮੁੱਖ ਮੰਤਰੀ ਸਾਹਿਬ ਇੱਥੇ ਕਹਿਣ ਕਿ ਇਹ ਡਿਬੇਟ ਦਾ ਜੋ ਫੈਸਲਾ ਹੋਊਗਾ ਇਹ ਸੁਪਰੀਮ ਕੋਰਟ ਦੇ ਉੱਤੇ ਦੀ ਹੋਊਗਾ। ਨਹੀਂ ਆ ਭਾਈ, ਅਸੀਂ ਤਾਂ ਦੋ ਗੱਲਾਂ ਕਰਦੇ ਹਾਂ। ਪਹਿਲਾਂ ਤਾਂ ਐਫੀਡੇਵਿਟ ਵਾਪਸ ਲਓ ਕੇਜਰੀਵਾਲ ਵਾਲਾ, ਜਿਹੜਾ ਤੁਸੀਂ ਬੋਲ ਕੇ ਆਏ ਹੋ ਉੱਥੇ SYL ਬਣਾਉਣ ਦੇ ਹੱਕ 'ਚ, ਉਸ ਨੂੰ ਵਾਪਸ ਲਿਓ। ਤੇ ਡਿਬੇਟ ਕਰਾਉਣੀ ਆ ਤੇ ਕੇਜਰੀਵਾਲ ਨੂੰ ਨਾਲ ਬਿਠਾਓ, ਤੇ ਡਿਬੇਟ ਦਾ ਜਿਹੜਾ ਸੰਚਾਲਕ ਹੈ ਉਹ ਫੂਲਕਾ ਸਾਹਿਬ ਵਰਗਿਆਂ ਨੂੰ ਕਿਸੇ ਨੂੰ ਬਣਾਓ ਜਿਹੜਾ ਕੋਈ ਉੱਥੇ ਗੱਲ ਸਹੀ ਰੱਖ ਵੀ ਸਕੂਗਾ। ਜਿਹੜੀ ਡਿਬੇਟ ਕਰਾਈ ਇਹ ਰਹੇ ਆ, ਕਰਾਉਣ ਵਾਲੇ ਵੀ ਇਹ, ਚਲਾਉਣ ਵਾਲੇ ਵੀ ਇਹ, ਤੇ ਸੁਪਰੀਮ ਕੋਰਟ 'ਚ ਹਰਿਆਣੇ ਦੇ ਪੱਖ 'ਚ ਪੱਖ ਵੀ ਪੇਸ਼ ਕਰਨ ਵਾਲੇ ਇਹ, ਇਹਨਾਂ ਤੋਂ ਫਿਰ ਕੀ ਆਸ ਰੱਖੋਗੇ ਤੁਸੀਂ?
ਮਤਲਬ ਤੁਸੀਂ ਇਕੱਲਾ ਲੋਕਾਂ ਨੂੰ ਧੋਖਾ ਦੇਣ ਲਈ ਕੰਮ ਕਰੀ ਜਾਓ, ਅਸੀਂ ਉਸ ਧੋਖੇ ਦੇ ਉਲਟ ਆ। ਪਹਿਲਾਂ ਆਪਦਾ ਐਫੀਡੇਵਿਟ ਵਾਪਸ ਲਓ ਔਰ ਮੁੱਖ ਮੰਤਰੀ ਆ ਕੇ ਅਰਵਿੰਦ ਕੇਜਰੀਵਾਲ ਮਾਫੀ ਮੰਗੇ, ਸੁਸ਼ੀਲ ਗੁਪਤਾ ਨੂੰ ਤੇ ਪਾਠਕ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਓ, ਜਿਨ੍ਹਾਂ ਨੇ Punjab ਵਿਰੋਧੀ ਸਟੈਂਡ ਲਿਆ ਹੋਇਆ, ਹੁਣ ਵੀ ਲੈ ਰਿਹਾ, ਕੱਲ੍ਹ ਰਾਤ ਫੇਰ ਲਿਆ। ਔਰ ਸਾਡੇ ਆ ਗਦਾਰ ਐਮਐਲਏ ਜਿਹੜੇ Aam Aadmi Party ਵਾਲੇ ਆ ਤਾਂ ਨਾਲ ਖੜੇ ਆ, ਜੋੜਾ ਮਾਜਰਾ ਉਹ ਸਟੇਜ ਨਾਲ ਸਾਂਝੀ ਕਰ ਰਿਹਾ, ਬੀਬੀ ਆਪਣਾ ਤਲਵੰਡੀ ਸਾਬੋ ਵਾਲੀ ਐਮਐਲਏ ਉਹ ਨਾਲ ਖੜੀ ਹੈ ਜੀ। ਇਹਨਾਂ ਨੇ ਕਿਉਂ ਨਾ ਰੋਕਿਆ ਉਹਨੂੰ ਇਹ ਗੱਲ ਕਰਨ ਤੋਂ?
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।